ਪੋਡਕਾਸਟ। ਭਾਬੀ ਹੁਣੀ ਵੀ ਆਏ ਸੀਗੇ। Sangha family ਪੂਰੀ ਪਹੁੰਚੀ ਹੋਈ ਆ ਤੇ ਬਹੁਤ ਪਰਿਵਾਰਕ ਵਲੌਗ ਹੁੰਦੇ ਇਹਨਾਂ ਦੇ, ਬਹੁਤ ਪਰਿਵਾਰਕ ਵੀਡੀਓ ਹੁੰਦੀਆਂ ਇੰਸਟਾਗ੍ਰਾਮ ਤੇ। ਜੇ ਕਿਸੇ ਨੂੰ ਨਹੀਂ ਪਤਾ, ਜਾ ਕੇ ਜਰੂਰ ਸਰਚ ਕਰਿਓ Sangha family, YouTube ਤੇ ਕਰਿਓ ਜਰੂਰ, YouTube ਤੇ। ਤੇ ਬਾਕੀ ਜ਼ਿਆਦਾਤਰ ਤਾਂ ਲੋਕਾਂ ਨੂੰ ਪਤਾ ਹੋਣਾ। ਪੋਡਕਾਸਟ ਘੈਂਟ।
ਹਾਂ, ਬਹੁਤ ਵਧੀਆ।
ਇਹ ਚ ਪੂਰੀ ਸਪੋਰਟ ਕਰੋ ਜੋ ਵੀ ਕਰ ਸਕਦੇ ਆ। ਇਹ ਨਹੀਂ ਗੱਲ ਉੱਥੇ ਮਹਿੰਗਾ ਸਸਤਾ ਆ, ਕੁਛ ਨਹੀਂ ਆ, ਨਾ ਮਹਿੰਗਾ ਆ, ਨਾਰਮਲ ਰੇਟ ਆ। ਜਾ ਕੇ ਦੇਖ ਕੇ ਜਰੂਰ ਆਇਓ, ਨਹੀਂ ਲੈਣੇ ਤਾਂ ਜਾਇਓ ਜਰੂਰ।
ਸਤਿ ਸ਼੍ਰੀ ਅਕਾਲ ਜੀ, ਅੱਜ ਦਾ ਬਲੌਗ ਬਹੁਤ ਹੀ ਯਾਰ ਹੋਣ ਜਾ ਰਿਹਾ ਹੈ ਵਧੀਆ। ਤੇ ਆਪਾਂ ਗੱਡੀ ਕਰ ਲਈ ਆ ਸਟਾਰਟ ਸਟੂਟ, ਗਰਮ ਕਰ ਲਈ ਐਨ। ਤੇ ਉਹ ਆਉਂਦੇ ਪਏ ਪਾਪਾ। ਤੇ ਹੁਣ ਆਪਾਂ ਗੱਡੀ 'ਚ ਜਾਣਾ ਕਿਤੇ। ਇਹ ਇੱਕ ਹੈਗਾ ਬਲੌਗ ਦਾ ਮਤਲਬ ਲਾ ਲਓ ਹਿਡਨ ਗੱਲ ਆ। ਅਸੀਂ ਕਿਤੇ ਜਾਣਾ ਆ, ਤੁਸੀਂ ਬਲੌਗ ਨਾਲ ਜੁੜੇ ਰਹੀਓ, ਬਹੁਤ ਵਧੀਆ ਬਲੌਗ ਆਉਣ ਲੱਗਾ ਆ। ਤੇ ਹੁਣ ਆਪਾਂ ਗੱਡੀ ਕੱਢਣੀ, ਪਹਿਲਾਂ ਪਿੱਛੇ ਮੋਟਰਸਾਈਕਲ ਖੜਾ ਸੀਗਾ ਤੇ ਅੱਗੇ ਵੀ ਅੱਗੇ ਥੜੀ ਆ, ਨਹੀਂ ਤੇ ਮੈਂ ਕੱਢ ਲੈਣੀ ਸੀ ਜੇ ਖੁੱਲਾ ਆ। ਇੱਧਰ ਗੱਡੀ ਲੱਗੀ, ਇੱਥੋਂ ਕੱਢਣੀ ਆ। ਜੇ ਮਾੜਾ ਮੋਟਾ ਪਤਾ ਹੁੰਦਾ ਫੇਰ ਤੇ ਮੈਂ ਕੱਢ ਲੈਣੀ ਸੀਗੀ। ਤੇ ਹੁਣ ਆ ਗਿਆ, ਮੰਮੀ ਵੀ ਆ ਗਏ ਮਗਰੇ ਹੀ। ਚਿੱਟੀ sweat shirt, white sweat shirt, white sweat shirt.
ਆ ਜਾ ਬਾਬੇ। ਲਓ ਜੀ ਬਾਬਿਓ, ਤਿਆਰੀ ਕਰ ਲਈ। ਸਾਨੂੰ ਟਾਈਮ ਦਿੱਤਾ ਸੀਗਾ 4 ਵਜੇ ਦਾ, ਤਾਂ ਆਪਾਂ ਨੂੰ 4 ਵੱਜ ਗਏ ਇੱਥੇ ਹੀ।
4 ਵਜੇ ਦਾ। 4:30 ਹੋ ਗਏ।
4:30 ਹੋ ਗਏ ਯਾਰ। ਕੰਮ ਸਾਡੇ ਵੀ ਇਦਾਂ ਹੀ ਹੁੰਦੇ ਆ। ਉਦਾਂ ਤਾਂ ਟਾਈਮ ਨਾਲ ਪਹੁੰਚ ਜਾਣਾ ਸੀਗਾ, ਪਰ ਸਾਡੀ 20 ਚ ਅੱਜ ਥੋੜਾ ਜਿਹਾ ਇਦਾਂ ਪ੍ਰੋਗਰਾਮ ਥੋੜਾ ਜਿਹਾ ਖਰਾਬ ਹੋ ਗਿਆ, ਮਾਰਗ ਹੋ ਗਈ ਸੀ ਉਧਰ, ਫਿਰ ਨਾਲ ਵੀ ਜਾਣਾ ਤੁਹਾਨੂੰ ਪੈਂਦਾ ਆਂਢ ਗੁਆਂਢ। ਤੇ ਕੋਈ 20 ਚ ਹੁਣ ਮੈਂ ਇੱਕ ਗੱਲ ਦੱਸਾਂ, 20 ਚ ਵੀਰ ਬੰਦੇ ਵੀ ਘਟ ਗਏ ਆ, ਕਿਉਂਕਿ ਨਾਲ ਤੁਰਨਾ ਹੀ ਚਾਹੀਦਾ। ਉਹ ਦੁੱਖ ਸੁੱਖ ਵੇਲੇ ਭਾਵੇਂ ਨਹੀਂ, ਦੁੱਖ ਵੇਲੇ ਸਾਰਿਆਂ ਨਾਲ ਤੁਰੋ। ਤੇ ਅੱਜ ਆਪਣੀ ਸੀਗੀ ਇੰਟਰਵਿਊ ਤੇ ਜਾਣੇ ਇੰਟਰਵਿਊ ਪੋਡਕਾਸਟ ਹੋਣਾ ਸੀ, ਪੋਸਟਕਾਸਟ।
ਪੋਡਕਾਸਟ।
ਪੋਸਟਕਾਸਟ ਕਿਹਨਾਂ ਨੇ ਕਰਨਾ ਸੀਗਾ?
0300 ਵਾਲੇ।
0300 ਵਾਲੇ ਵੀਰ ਨੇ, ਉਹਨੇ ਸਾਨੂੰ ਫੋਨ ਕੀਤਾ, ਆਰ ਵੀ ਸ਼ੇਰਗਿੱਲ। ਉਹ ਤੁਹਾਨੂੰ ਫਿਰ ਨਾਲ ਜਾ ਕੇ ਦੇਖਦੇ ਆ ਕੀ ਹਿਸਾਬ ਕਿਤਾਬ ਆ। ਹੋਰ ਨਾ ਹੋਵੇ ਕੈਂਸਲ ਹੀ ਕਰ ਦੇਵੇ, ਕਹਿਣਾ ਤੁਸੀਂ ਤਾਂ ਲੇਟ ਹੀ ਬਹੁਤ ਆਏ ਆ। ਦੇਖਦੇ ਆ ਹੁਣ ਕੀ ਹਿਸਾਬ ਕਿਤਾਬ ਆ। ਤੇ ਚੱਲਦੇ ਆ, ਕਰਦੇ ਆ ਉੱਥੇ ਜਾ ਕੇ ਗੱਲਾਂ ਬਾਤਾਂ ਤੇ ਦਿਖਾਉਣੇ ਤੁਹਾਡਾ ਪੂਰਾ ਉਹਨੂੰ ਸੈਟਅਪ ਤੇ ਕੀ ਕੀ ਸਾਡੇ ਨਾਲ ਗੱਲਾਂ ਹੁੰਦੀਆਂ। ਲਓ ਜੀ, ਆ ਗਏ ਆ ਹੁਣ ਜਿੱਥੇ ਆਪਣਾ ਅੱਜ ਪੋਸਟਕਾਸਟ ਹੋਣਾ, ਪੋਸਟਕਾਰਟ।
ਪੋਸਟਕਾਸਟ।
ਤੇ ਆਹ ਸਾਰੀ ਲੋਕੇਸ਼ਨ ਆ, ਹੈਗੀ, ਦਿਖਾ ਦੇ।
ਇੱਥੇ ਬਹਿ ਕੇ ਆਪਣਾ ਪੋਡਕਾਸਟ ਹੋਣਾ। ਆਹ ਲਾਈਟਾਂ ਲੱਗੀਆਂ ਆ, ਇੱਥੇ ਕੈਮਰਾ ਰੱਖ ਹੋਊਗਾ, ਬੱਤੀ ਇਹ ਜਗਣੀ ਨਾ ਬਸ।
ਤੇ ਯਾਦ ਵੀਰਾ ਵੀ ਸਾਡੇ ਨਾਲ ਆ। ਕੀ ਕਹਿਣਾ ਚਾਹੁੰਦੇ ਆ ਵੀਰੇ?
ਨਹੀਂ ਨਹੀਂ, ਵਧੀਆ ਪੋਡਕਾਸਟ ਹੋਊਗਾ, ਇਹਦੇ ਨਾਲ ਲੋਕਾਂ ਨੂੰ ਵੀ ਪਤਾ ਲੱਗੂਗਾ ਹਨਾ ਸਾਰਾ ਤੁਹਾਡੇ ਚੈਨਲ ਦਾ ਵੀ ਆਹ ਚੈਨਲ ਆ, ਜਿਹੜੇ ਨਹੀਂ ਫੋਲੋ ਕੀਤਾ ਜਾਂ ਸਬਸਕ੍ਰਾਈਬ ਕੀਤਾ ਉਹ ਕਰੋ, ਤਾਂ ਜੋ ਬੰਦੇ ਹੋਰ ਵੀਡੀਓ ਬਣਾਉਣ।
ਆਪਾਂ ਨੂੰ ਤਾਂ ਮਤਲਬ ਸੱਦਿਆ ਭਾਈ ਨੇ ਫੋਨ ਕਰਕੇ, ਕਿਉਂਕਿ ਆਪਣੇ ਮਤਲਬ YouTube ਤੇ ਜਿੱਦਾਂ ਵੀ ਲਾ ਲਓ ਵੀ ਅੱਜ ਤਾਈਂ ਕਦੀ ਰੋਸਟ ਨਹੀਂ ਹੋਇਆ। ਉਹਨਾਂ ਨੇ ਬਹੁਤ ਬੰਦਿਆਂ ਦਾ ਰੋਸਟ ਕੀਤਾ, ਕਈ ਤੁਹਾਨੂੰ ਪਤਾ ਅੱਜ ਕੱਲ੍ਹ ਕਿੱਦਾਂ ਦੀਆਂ ਵੀਡੀਓ ਬਣਾਉਂਦੇ ਆ, ਪਰ ਉਹਨਾਂ ਨੇ ਦੇਖਿਆ ਵੀ ਇਹ ਫੈਮਿਲੀ ਵਾਲੀਆਂ ਵੀਡੀਓ ਪਾਉਂਦੇ, ਪਰਿਵਾਰ ਵਾਲੀਆਂ, ਨਹੀਂ ਤੇ ਇਦਾਂ ਦਾ ਉਹਨਾਂ ਨੇ ਅੱਜ ਤਾਈਂ ਕਦੀ ਪੋਡਕਾਸਟ ਨਹੀਂ ਕੀਤਾ ਕਿਸੇ ਦਾ ਵੀ।
ਪੋਡਕਾਸਟ।
ਆਹੋ, ਜੋ ਵੀ ਲਾ ਲਾ ਕਾਸਟ, ਤੇ ਉਹਦੀ ਕਿਸੇ ਦਾ ਨਹੀਂ ਕੀਤਾ। ਇਸ ਲਈ ਆਪਾਂ ਨੂੰ ਪਹਿਲਾਂ ਆਇਆ ਇਨਵਾਈਟ, ਨਹੀਂ ਤਾਂ ਉਹਨਾਂ ਦੇ ਉਹੀ ਤੁਹਾਨੂੰ ਦੇਖ ਲਿਓ, ਉਹਨਾਂ ਦੇ ਵੀ ਸਾਰੇ 0300 ਵਾਲਿਆਂ ਦੇ ਪਹਿਲਾਂ ਦੇ ਮਤਲਬ ਜਿਹੜੇ ਬਣੇ ਆ ਸਾਰੇ ਵੀਡੀਓ ਬਣੀਆਂ ਉਹ ਕਿੱਦਾਂ ਦੀਆਂ ਆ। ਤੇ ਆ ਪਹਿਲੇ ਆਪਾਂ ਫੈਮਿਲੀ ਵਾਲੇ ਆਏ ਆ ਵੀ ਜਿਨ੍ਹਾਂ ਨੇ ਅੱਜ ਫੈਮਿਲੀ ਵਾਲਾ ਸਾਰਾ ਸਿਸਟਮ ਤਿਆਰ ਕਰਨਾ। ਦੇਖਦੇ ਆ ਵੀ ਅੱਜ ਭਾਈ ਵੀ ਲੱਗਾ ਹੁਣ ਕਿੱਦਾਂ ਹੁੰਦੀ ਗੱਲਬਾਤ।
ਉਹ ਕਿੱਦਾਂ ਪੁੱਤਰਾ?
ਵਧੀਆ ਵਧੀਆ ਜੀ।
ਠੀਕ ਠਾਕ ਆ?
ਹਾਂਜੀ ਹਾਂਜੀ।
ਅੱਜ ਫੇਰ ਆ ਗਏ ਆ, ਮਸਾਂ ਹੀ ਆਏ ਆ। ਮੈਂ ਕਦੋਂ ਦਾ ਗਿਆ ਪੋਡਕਾਸਟ ਲਈ। ਹੋਰ ਭਾਜੀ?
ਵਧੀਆ ਵਧੀਆ, ਤੁਸੀਂ ਸੁਣਾਓ ਜੀ?
ਸਹੀ ਹੈ।
ਹਾਂਜੀ, ਪੂਰੇ ਵਧੀਆ।
ਤੇ ਸੰਘਾ ਫੈਮਿਲੀ ਨੂੰ ਐਨ ਦੱਬ ਕੇ ਸਪੋਰਟ ਕਰਿਆ ਕਰੋ ਜਿਹੜੇ ਮੇਰੇ ਭਰਾ ਭੈਣਾਂ ਦੇਖਦੇ ਆ, ਕਿਉਂਕਿ ਬਹੁਤ ਅੱਜ ਕੱਲ ਮੈਂ ਦੇਖਿਆ ਜਿਹੜੇ ਭਾ ਲੱਚਰ ਪਾਉਂਦੇ ਆ ਨਾ ਬਲੌਗ।
ਬਿਲਕੁਲ ਭਾਜੀ।
ਇਹ ਵੀ ਨਹੀਂ ਕਿ ਬਹੁਤ ਲੱਚਰ, ਥੋੜੇ ਬਹੁਤੇ ਲੱਚਰ, ਲੱਚਰ ਤਾਂ ਲੱਚਰ ਹੀ ਕਹਿ ਲਾਂਗੇ।
ਲੱਚਰ ਤੇ ਲੱਚਰ ਚ ਗਿਣਿਆ ਜਾਣਾ।
ਉਹਨਾਂ ਨੂੰ, ਉਹ ਜੋੜਿਆਂ ਨੂੰ ਇਦਾਂ ਦੇਖਣ ਜਾਂਦੇ ਆ, ਛੱਡ ਗੱਲਾਂ ਤੋਂ। ਤੇ ਮੈਂ ਬਾਈ ਦੇ ਵਿਊ ਦੇਖੇ, ਇੰਨੇ ਘੱਟ ਕਿਉਂ ਆ ਰਹੇ, ਮੈਨੂੰ ਸਮਝ ਨਹੀਂ ਆਈ।
ਉਹੀ ਤੇ ਗੱਲ ਆ।
ਹਨਾ?
ਕਿਸੇ ਦੀ ਦੇਖਣ ਨੂੰ ਦਿਲ ਨਹੀਂ ਕਰਦਾ।
ਕਰਿਆ ਕਰੋ, ਯਾਰਾਂ ਦੋਸਤਾਂ 'ਚ ਸ਼ੇਅਰ ਕਰੋ। ਅੱਜ ਮੈਂ ਵੀ ਅੱਜ ਪੋਡਕਾਸਟ 'ਚ ਗੱਲ ਕਰੂੰਗਾ, ਬਾਕੀ ਪੋਡਕਾਸਟ ਦੇਖਿਓ, ਪਤਾ ਲੱਗ ਜੂਗਾ ਤੁਹਾਨੂੰ। ਐਨ ਸਪੋਰਟ ਕਰਿਓ, ਜੈ ਜੈਕਾਰ ਆ ਬਾਕੀ।
ਬਸ ਕਹਿਣਾ ਚਾਹੀਦਾ।
ਲਓ ਜੀ, ਹੁਣ ਪੋਡਕਾਸਟ ਹੋਣ ਲੱਗਾ ਸ਼ੁਰੂ, ਕੈਮਰਾ ਸੈਟਿੰਗ ਚੱਲਦੀ। ਆਹ ਇੱਧਰ।
ਦੇਖ ਕੇ ਪਾ ਦੇਖੀ ਵੇ।
ਸਾਫ਼ ਹੁੰਦੇ ਨਾ ਲੈਂਸ ਹੁਣ। ਸੋਫਾ ਹੀ ਹੁਣ ਦੋ ਜਣਿਆਂ ਲਈ ਬੈਠਣ ਲਈ, ਮੈਂ ਬਹਿ ਨਹੀਂ ਸਕਦਾ।
ਉਧਰ ਵੀ ਭਾਈ ਪਹਿਲਾਂ ਇਦਾਂ ਹੀ ਕਰਦਾ ਸੀ।
ਥੋੜਾ ਜਿਹਾ ਰੁਕ ਕੇ ਬੈਠੂੰਗਾ।
ਉਹ ਰੀਲ ਆਤੀ ਹੈ ਭਾਈ।
ਠੀਕ ਹੈ। ਸ਼ੇਰਗਿੱਲ, ਬਹੁਤ ਬਹੁਤ ਸਵਾਗਤ ਹੈ ਤੁਹਾਡੇ ਆਪਣੇ YouTube channel ਤੇ, ਜਿਹਦਾ ਨਾਮ ਹੈ 0300 ਵਾਲੇ। ਤੇ ਅੱਜ ਸਾਡੇ ਨਾਲ ਸਾਡਾ ਭਰਾ। ਭਾਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੈ? ਭਾਜੀ ਹੁਣੀ ਬਹੁਤ ਮਸ਼ਹੂਰ ਆ ਫੇਸਬੁੱਕ ਤੇ, YouTube ਤੇ, ਇੰਸਟਾਗ੍ਰਾਮ ਤੇ, ਸੰਘਾ ਫੈਮਿਲੀ ਦੇ ਨਾਂ ਤੋਂ। ਪਰ ਗੱਲ ਵੀਰੇ, ਨਾਮ ਤੁਹਾਡਾ ਅਸਲ ਕੀ ਹੈ?
ਜੀ, ਮੇਰਾ ਨਾਮ ਉਹਦਾ ਪੱਕਾ ਨਾਮ ਭੁਪਿੰਦਰ ਸਿੰਘ ਆ ਜੀ।
ਅੱਛਾ ਜੀ।
ਸੰਘਾ ਸਾਡਾ ਗੋਤ ਆ ਜੀ।
ਸੰਘਾ ਗੋਤ ਆ?
ਹਾਂਜੀ।
ਤਾਂ ਇਹ ਮਨ ਚ ਕਿੱਦਾਂ ਆ ਕਿ ਮਤਲਬ ਉਦਾਂ ਹੀ ਰੱਖਿਆ ਸੀਗਾ ਨਾਮ ਕਿ ਸੰਘਾ ਫੈਮਿਲੀ ਰੱਖ ਦਈਏ ਜਾਂ ਕਿੱਦਾਂ?
ਨਹੀਂ ਨਹੀਂ, ਅਸੀਂ ਜਿੱਦਾਂ ਨਾ ਫੈਮਿਲੀ ਬਣਾਉਂਦੇ ਆ ਤਿੰਨੇ ਜਣੇ, ਫੈਮਿਲੀ ਬਣਾਈਦਾ, ਇਸ ਕਰਕੇ ਅਸੀਂ ਵੀ ਸੰਘਾ ਫੈਮਿਲੀ ਰੱਖ ਦਿੱਤਾ ਵੀ ਨਾਂ ਹੀ ਆਪਣਾ ਨਾ।
ਪਹਿਲੀ ਵੀਡੀਓ ਕਦੋਂ ਵਾਇਰਲ ਹੋ ਗਈ ਆਪਣੀ?
ਪਹਿਲੀ ਵੀਡੀਓ ਸਾਡੀ ਹੋਈ ਸੀਗੀ ਜਿਹੜੀ ਜਦੋਂ ਕਰੋਨਾ 'ਚ ਲੋਕਡਾਊਨ ਲੱਗਾ ਸੀਗਾ। ਕਿਸਮਤ ਦਾ ਗੇੜ, ਸਮਝ ਨਹੀਂ ਲੱਗਾ ਵੀ ਕੀ ਸਾਡੇ ਤੇ ਚੱਕਰ ਪੈ ਗਿਆ।
ਤਾਂ ਲੜਦਾ ਇੱਕੋ ਹੀ ਸੀਗਾ?
ਇੱਕੋ ਹੀ ਲੜਦਾ ਸੀ ਤੇ ਲੜਦਾ ਵੀ ਮੇਰੇ ਸੀ। ਮਤਲਬ ਜਦੋਂ ਮੈਂ ਬਿਮਾਰ ਹੋਇਆ ਨਾ, 5-7 ਦਿਨ, 10 ਦਿਨ, ਇਹਦਾ ਮੇਰੇ ਘਰ ਵਾਲੀ ਦਾ ਭਰਾ ਪੱਠੇ ਪੁੱਠੇ ਪਾਉਂਦਾ ਰਿਹਾ, ਸਾਰੇ ਹੀ ਲਾਉਂਦੇ ਸੀ, ਪਰ ਉਹ ਲੜਦਾ ਮੇਰੇ ਸੀਗਾ।
ਕਮਾਲ ਦੀ ਗੱਲ ਹੋ ਗਈ।
ਪਰ ਭਾਜੀ ਇੱਕ ਗੱਲ ਆ, ਉਸ ਚੀਜ਼ ਲੜਨ ਦੇ ਨਾਲ ਮੇਰਾ ਇੱਕ ਫਾਇਦਾ ਵੀ ਇਹ ਹੋਇਆ ਕਿ ਮੈਂ ਗੁਰੂ ਨਾਲ ਜੁੜ ਗਿਆ, ਮਤਲਬ ਉੱਥੇ ਸੇਵਾ ਕਰਨ ਲੱਗ ਪਿਆ, ਮੇਰੇ ਵਿਚਾਰ ਹੀ ਬਦਲ ਗਏ, ਕਿਉਂਕਿ ਪਹਿਲਾਂ ਮੈਂ ਹੋਰ ਹੀ ਦੁਨੀਆ 'ਚ ਰਹਿੰਦਾ ਸੀ, ਜਿੱਦਾਂ ਕਿਤੇ ਗੁਰਦੁਆਰੇ ਨਹੀਂ ਜਾਣਾ, ਕਿਤੇ ਨਹੀਂ ਜਾਣਾ। ਪਰ ਹੁਣ ਮੇਰਾ ਇਹ ਆ ਵੀ ਮੈਂ ਹਰ ਐਤਵਾਰ ਸੇਵਾ ਕਰਦਾ ਉੱਥੇ।
ਬਹੁਤ ਵਧੀਆ।
ਵੀ ਜਿੱਥੇ ਵੀ ਗੁਰਦੁਆਰੇ ਮੈਂ ਮੱਥਾ ਟੇਕਣ ਜਾਂਦਾ, ਮੇਰੇ ਥੋੜੇ ਜਿਹੇ ਉਹਨਾਂ ਵਿਚਾਰ ਚੇਂਜ ਹੋ ਗਏ। ਸ਼ਾਇਦ ਰੱਬ ਨੇ ਕਹਿੰਦੇ ਹੁੰਦੇ ਕੋਈ ਚੰਗਾ ਹੀ ਕਰਨਾ ਹਨਾ।
ਜਿਹੜੇ ਕੰਮ ਤੋਂ ਚੱਲਦਾ ਸੀ ਰੁਜ਼ਗਾਰ, ਡੰਗਰਾਂ ਤੋਂ ਲਾ ਲਓ, ਖੂਹ ਤੇ ਰਹਿੰਦਾ ਸੀਗਾ, ਉਹ ਕੰਮ ਇਹਨੇ ਛੱਡਿਆ ਆ। ਹੁਣ ਕੱਪੜੇ ਦੀ ਦੁਕਾਨ ਖੋਲੀ ਆ, ਇਹ ਚ ਪੂਰੀ ਸਪੋਰਟ ਕਰੋ ਜੋ ਵੀ ਕਰ ਸਕਦੇ ਆ। ਇਹ ਨਹੀਂ ਗੱਲ ਉੱਥੇ ਮਹਿੰਗਾ ਸਸਤਾ ਆ, ਕੁਛ ਨਹੀਂ ਆ, ਨਾ ਮਹਿੰਗਾ ਆ, ਨਾਰਮਲ ਰੇਟ ਆ। ਜਾ ਕੇ ਦੇਖ ਕੇ ਜ਼ਰੂਰ ਆਇਓ, ਨਹੀਂ ਲੈਣੇ ਤਾਂ ਜਾਇਓ ਜ਼ਰੂਰ, ਪਰ ਇੱਕ ਵਾਰ ਦੱਸ ਵੀ ਦਿਓ ਕਿ ਹਾਂ ਵੀ ਆਰਬੀ ਦੇ ਦੇਖਿਆ ਸੀਗਾ।
ਭਾਜੀ ਦਾ ਨਾਂ ਲੈ ਕੇ ਜਿਹੜਾ ਵੀ ਵੀਰ ਆਊ, ਉਹਨੂੰ ਡਿਸਕਾਊਂਟ ਵੀ ਵਧੀਆ ਦਵਾਂਗੇ ਜੀ।
ਜ਼ਰੂਰ ਯਾਰ, ਬਹੁਤ ਵਧੀਆ ਲੱਗਾ ਭਾਜੀ ਗੱਲ ਕਰਕੇ।
ਓਕੇ, thank you, ਬਹੁਤ ਬਹੁਤ ਮਿਹਰਬਾਨੀ ਤੁਹਾਡੀ ਭਾਜੀ।
ਮਿਹਰਬਾਨੀ। ਚੰਗਾ ਭਾਬੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ, ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ।
ਵਾਹਿਗੁਰੂ ਜੀ ਕੀ
ਚੱਲ ਜਾਂਦਾ ਹੈ।
ਲਓ ਜੀ, ਹੁਣ ਆਪਣਾ ਹੋ ਗਿਆ ਪੋਡਕਾਸਟ ਫੁੱਲ।
ਸੂਰਜ
ਮੈਂ ਵੀ ਪੂਰਾ ਇੱਕ ਪੌਣਾ ਘੰਟੇ, 1.5 ਘੰਟੇ ਚ ਬਣਿਆ, ਪੂਰੀ ਗੱਲਬਾਤ ਵੀ ਤੁਹਾਨੂੰ ਪਤਾ, ਕਿਉਂਕਿ ਆਪਾਂ ਜੋ ਹੈਗੇ ਉਹੀ ਦੱਸਣਾ ਆ, ਉਸ ਹਿਸਾਬ ਨਾਲ ਬਣਿਆ। ਤੁਸੀਂ ਦੇਖ ਲਿਓ, ਵੀਰ ਨੇ 0300 ਤੇ ਪਾ ਦੇਣਾ ਤੇ ਆਪਾਂ ਵੀ ਜ਼ਰੂਰ ਮਤਲਬ ਇਹਦੀ ਪਾਵਾਂਗੇ ਆਪਣੇ ਵਾਲੀ ਤੇ ਵੀ ਹਨਾ, ਸੇਵ ਕਰਕੇ YouTube ਤੇ।
ਐਡ ਕਰਾਇਆ। ਆਹੋ, ਤਾਂ ਉਹ ਤਾਂ ਪਾਉਣਾ ਹੀ ਹੈ ਨਾ ਦੱਸ।
ਬਹੁਤ ਬਹੁਤ ਸਵਾਗਤ ਹੈ ਤੁਹਾਡੇ ਆਪਣੇ YouTube channel ਤੇ। ਅੱਜ ਸੀਗਾ ਬਾਈ ਹੁਣਾਂ ਨਾਲ ਪੋਡਕਾਸਟ, ਭਾਬੀ ਹੁਣੀ ਵੀ ਆਏ ਸੀਗੇ। ਸੰਘਾ ਫੈਮਿਲੀ ਪੂਰੀ ਪਹੁੰਚੀ ਹੋਈ ਹੈ ਤੇ ਬਹੁਤ ਪਰਿਵਾਰਕ ਵਲੌਗ ਹੁੰਦੇ ਇਹਨਾਂ ਦੇ, ਬਹੁਤ ਪਰਿਵਾਰਕ ਵੀਡੀਓ ਹੁੰਦੀਆਂ ਇੰਸਟਾਗ੍ਰਾਮ ਤੇ। ਜੇ ਕਿਸੇ ਨੂੰ ਨਹੀਂ ਪਤਾ, ਜਾ ਕੇ ਜਰੂਰ ਸਰਚ ਕਰਿਓ ਸੰਘਾ ਫੈਮਿਲੀ, YouTube ਤੇ ਕਰਿਓ ਜਰੂਰ, YouTube ਤੇ। ਤੇ ਬਾਕੀ ਜ਼ਿਆਦਾਤਰ ਤਾਂ ਲੋਕਾਂ ਨੂੰ ਪਤਾ ਹੋਣਾ। ਪੋਡਕਾਸਟ ਘੈਂਟ।
ਹਾਂ, ਬਹੁਤ ਵਧੀਆ, ਨਜ਼ਾਰਾ ਵੱਜ ਗਿਆ ਬਾਈ।
ਤੇ ਜਾ ਕੇ ਸਰਚ ਕਰਿਓ, ਬਹੁਤ ਘੈਂਟ ਵੀਡੀਓ ਹੁੰਦੀਆਂ, ਨਜ਼ਾਰਾ ਆ ਜਾਊਗਾ। ਬਾਕੀ ਮਿਲਦੇ ਥੋੜੀ ਦੇਰ 'ਚ।
ਪਾਰਕਿੰਗ।
ਹਾਂ, ਰੋਕ ਹੀ ਲਿਆ ਪਾਪਾ ਨੂੰ ਫਿਰ। ਮੈਂ ਕਿਹਾ ਭੁੱਖ ਲੱਗੀ ਆ। ਭੁੱਖ ਤਾਂ ਨਹੀਂ ਲੱਗੀ, ਉਦਾਂ ਹੀ ਹੋ ਜਾਂਦਾ ਵੀ ਮਤਲਬ ਵੀ ਸ਼ਹਿਰ ਆਏ ਆ, ਕੁਛ ਖਾ ਪੀ ਕੇ ਚੱਲੀਏ, ਹਨਾ ਮੰਮੀ?
ਪਕੌੜੇ ਪਕਾੜੇ ਤੇ ਸਾਰਾ ਕੁਝ ਤੁਹਾਨੂੰ ਖਿਲਾਇਆ, ਫੇਰ ਵੀ
ਆਹ ਤੇ ਉਧਰ ਗੱਡੀ ਕਰਦੇ ਆ, ਨਹੀਂ ਅੱਗੇ ਲੈ ਗਿਆ, ਇੱਧਰ ਕਰੋ ਫਿਰ। ਉਹ ਕਹਿੰਦੇ।
ਹੁਣ ਆਪਾਂ ਆ ਗਏ ਇੱਥੇ ਜਲੰਧਰ ਦੇ ਵਿੱਚ, ਹੁਣ ਚੱਲਦੇ ਆ ਕ੍ਰਿਸਪੀ ਬਾਈਟ ਹੌਕਰ।
ਦੇਖ ਹੈਰੀ ਵਿਊ ਕਿੰਨਾ ਵਧੀਆ ਵਿਊ।
ਕਿੰਨਾ ਸੋਹਣਾ ਬਣਿਆ ਹੋਇਆ ਹਨਾ,
ਨਹੀਂ, ਵਿਊ ਤਾਂ ਬਹੁਤ ਵਧੀਆ ਬਈ।
ਆਹ ਦੇ ਇੱਧਰ ਹੋਇਆ ਦੇਖੀ ਦਾ ਵੀ ਹੁੰਦਾ, ਪਿੰਡਾਂ ਵਾਲੇ ਉਦਾਂ ਹੀ ਤੁਰੇ ਫਿਰਦੇ ਆ।
ਕਿੰਨਾ ਸੋਹਣਾ। ਲੈ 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 ਲੈ, ਐਵੇਂ
ਆਹੋ।
ਆਹ ਦੇਖ ਹੈਰੀ, ਆਹ ਕਿੰਨਾ ਸੋਹਣਾ
ਪਿੰਡ
ਆਹ ਦੇਖ ਹਨਾ, ਪਾਣੀ ਵਾਲਾ ਦੇ, ਪਾਣੀ ਵਾਲਾ ਫੁਹਾਰਾ ਏ,
ਹੂੰ। ਪਾਣੀ ਵਾਲਾ ਭਰਾਵਾ, ਭਰਾਵਾ,
ਕਰਾਰਾ ਹੈਰੀ ਕਹਿੰਦਾ
ਫੁਹਾਰਾ ਦੇ ਲਾਗਿਓਂ ਲਾਗਿਓਂ
ਪਿੰਡਾਂ ਵਾਲੇ ਭਰਾਵਾ।
ਹੁਣ ਜਾਣਾ ਕਿੱਥੇ ਆ?
ਹੁਣ ਕ੍ਰਿਸਪੀ ਬਾਈਟ ਹੌਕਰ ਚੱਲਦੇ ਹਾਂ, ਚਲੋ ਆਜੋ।
ਇੱਥੇ ਜਾਂਦੀ ਹੈ ਨਾ, ਪੈਸੇ ਤੂੰ ਦੇਣੇ ਆ ਜੋ ਨਹੀਂ ਨਹੀਂ ਇੱਥੇ ਨਾ ਕੋਈ ਗੱਲ ਨਹੀਂ।
ਲੈ ਕੀ ਗੱਲ ਕਰ ਤੂੰ, ਨਾ ਨਾ, ਅੱਧੋ ਅੱਧੀ ਅੱਧੋ ਅੱਧੀ।
ਨਾ ਬਾਬਾ ਮੈਂ ਖਾਣਾ ਹੀ ਨਹੀਂ ਕੋ ਨਾ ਬਾਬਾ, ਮੈਂ ਨਹੀਂ ਖਾਣਾ, ਮੈਂ ਨਹੀਂ ਖਾਣਾ ਬਾਊ।
ਨਹੀਂ ਜੀ ਬਾਬਾ, ਲੈ ਚੱਲ ਫਿਰ ਤਾਂ ਗੱਡੀ 'ਚ ਬੈਠਾ ਜਾ ਕੇ। ਹੈਰੀ ਪਾਪਾ ਨੇ ਕਿਹਾ ਗੱਡੀ 'ਚ ਬੈਠ। ਚਲੋ
ਦੋਨੇ ਖਾਣ ਦੇ ਪੂਰੇ ਸ਼ੌਕੀਨ। ਜਦ ਭਾਜੀ ਨੇ ਇੱਥੇ ਪਕੌੜੇ ਵੀ ਖਾਏ, ਸਾਰਾ ਕੁਝ ਖਿਲਾਇਆ, ਤੇ ਫੇਰ ਵੀ ਇਹਨਾਂ ਨੂੰ ਹੁੰਦਾ ਵੀ ਹੁਣ ਅੱਜ ਪਾਪਾ ਲੈ ਕੇ ਆਂਦਾ ਤੇ ਇਹਨੂੰ ਰਗੜ ਦਈਏ।
ਅਸੀਂ ਹੈ ਨਾ ਪਾਪਾ ਨੂੰ ਰਗੜਿਆ, ਪੈਸੇ ਤਾਂ ਮੈਂ ਦਿੱਤੇ, ਚਲਾਕ ਝੂਠ ਬੋਲਦਾ।
ਹਾਂ
ਦੇਖਿਆ ਨਾ, ਪੈਸੇ ਕਹਿੰਦੇ ਦਿੱਤੇ।
ਆਹੋ, ਪੈਸੇ ਮੰਮੀ ਨੇ ਦਿੱਤੇ, ਪੈਸੇ ਮੰਮੀ ਨੇ ਦਿੱਤੇ।
ਅੱਛਾ ਪਤਾ ਕੀ ਹੁਣੇ ਤੁਸੀਂ ਦੇਖਿਆ ਹੋਣਾ, ਕਹਿੰਦਾ ਪੈਸੇ ਨਹੀਂ ਮੈਂ ਦੇਣੇ।
ਹਾਂ
ਹੁਣ ਇੱਕ ਗੱਲ ਹੋਰ, ਮੈਂ ਨਹੀਂ ਖਾਣਾ ਕੁਛ ਕਹਿੰਦੇ। ਅਸੀਂ ਦੋਨੇ ਸੈਂਡਵਿਚ ਕਰਾਇਆ, ਮੈਂ ਰੈਪ ਖਾਣਾ, ਰੈਪ ਰੈਪ ਕਰਾਇਆ ਹੁਣ ਦੇਖਿਆ
ਹਾਂ, ਤੇ ਫਿਰ
ਰੈਪ ਕਰਾਇਆ।
ਨਾ ਸਪੈਸ਼ਲ।
ਕਰਾਉਣਾ ਹੀ ਸੀ। ਤੇ ਗੱਡੀ 'ਚ ਕੌਣ ਤੇਲ ਪਾ ਕੇ ਆਇਆ?
ਉਹ ਤਾਂ ਤੂੰ ਹੀ ਪਵਾਉਣਾ, ਅਸੀਂ ਤਾਂ ਮੂਹਰੇ ਬਹਿਣਾ ਹਨਾ ਵੀ।
ਉਹੀ ਇਹਦਾ ਸੂਤ ਆ ਉਦਾਂ ਹੀ ਇਹ।
ਮੇਰਾ ਕਾਹਦਾ
ਓਏ ਮੈਨੂੰ ਉਦੋਂ ਹੀ ਪਤਾ ਲੱਗ ਗਿਆ ਮਗਰੋਂ ਹਨਾ, ਇਹਦਾ ਤੈਨੂੰ ਹੱਥ ਮਾਰੀ ਜਾਵੇ ਵੀ ਕਿਤੇ ਰੋਕ ਰੋਕ ਰੋਕ।
ਹਾਂ
ਉਹ ਬੱਲੇ ਹੈਰੀ, ਮੈਸੇਜ ਕਰੋ ਹੈਰੀ ਨੂੰ ਸਾਰੇ ਜਣੇ, ਬਾਹਰਲਾ ਬਹੁਤ ਖਾਂਦਾ ਏ।
ਉਹਨੂੰ ਪਤਾ ਪਾਪਾ ਨੇ ਕਹਿਣਾ ਚਲੋ ਚਲੋ ਪਰਾਂ।
ਅੰਦਰ ਬਹਿ ਕੇ ਖਾਂਦੇ ਆ ਪਰ।
ਆਹੋ ਅੰਦਰ
ਬਾਹਰਲਾ ਖਾਂਦਾ, ਅੰਦਰ ਬਹਿ ਕੇ ਨਹੀਂ, ਮਤਲਬ ਪੀਜ਼ਾ ਬਰਗਰ ਜਾਂ ਜ਼ਿਆਦਾ ਖਾਂਦਾ ਏ।
ਹੂੰ।
ਅੱਜ ਯਾਰ ਕਿੰਨੇ ਚਿਰਾਂ ਬਾਅਦ ਉਹਦਾ ਆਪਾਂ ਖਾਣ ਲੱਗੇ ਆ।
ਮੈਨੂੰ ਤਾਂ ਅੱਧਾ ਘੰਟਾ ਹੋਇਆ।
ਹਾਏ
ਮੈਨੂੰ ਤਾਂ ਅੱਧਾ ਘੰਟਾ ਹੋਇਆ।
ਇਹ ਮੁੰਡਾ ਸੱਚੀ ਇਹਨੂੰ ਰੋਕੀਦਾ ਕਦੀ ਵਾਰੀ ਤਾਂ ਖਾਂਦਾ ਹੀ ਨਹੀਂ, ਤੇ ਕਈ ਵਾਰੀ ਤਾਂ ਇਹਨੇ ਬਾਹਰੋਂ ਹੀ ਰੱਜ ਕੇ ਆਉਣਾ ਵਾ। ਗੱਲ ਏਦਾਂ ਹੀ ਆਪਣੀ ਵੀ ਗਲਤੀ ਆ ਥੋੜੀ ਜਿਹੀ।
ਨਹੀਂ ਪੋਡਕਾਸਟ ਵਧੀਆ ਹੋ ਗਿਆ ਕਿ ਨਹੀਂ?
ਪੋਡਕਾਸਟ ਬਹੁਤ ਵਧੀਆ, ਭਾਜੀ ਦੀ ਫੈਮਿਲੀ ਇੰਨੀ ਕੁ ਵਧੀਆ ਆ, ਉਹਨਾਂ ਦੇ ਵਾਈਫ ਦਾ ਸੁਭਾਅ ਇੰਨਾ ਚੰਗਾ, ਮੈਂ ਉਹਨਾਂ ਨੂੰ ਪਰਸਨਲੀ ਮਿਲੀ, ਉਹਨਾਂ ਦੇ ਮੰਮੀ ਦਾ ਸੁਭਾਅ ਇੰਨਾ ਚੰਗਾ, ਬਹੁਤ ਵਧੀਆ। ਬੱਚੇ ਇੰਨੇ ਕਿਊਟ, ਇੱਕ ਬਿੱਲੀ ਰੱਖੀ ਆ ਬੜੀ, ਮੇਰੇ ਕੋਲ ਆਉਣ ਬਾਰ-ਬਾਰ ਵੀ ਬਿੱਲੀ, ਮੈਂ ਕਿਹਾ ਹਾਏ ਤੇਰਾ ਉਹ ਜਿੱਦਾਂ ਆਪਣੇ ਮਾਂ ਨੂੰ ਰੱਖੀ ਆ ਨਾ, ਇਦਾਂ ਹੀ ਉਹ ਤੇ ਕਰਦੇ ਬਹੁਤ
ਪਤਾ ਕੀ ਗੱਲ ਆ, ਇੰਨਾ ਕੁ ਤਾਂ ਆਪਾਂ ਵੀ ਬੰਦਿਆਂ ਕੁ ਬੰਦਿਆਂ 'ਚ ਬੈਠੇ ਆਪਾਂ ਬੰਦਾ ਦੇਖ ਕੇ ਪਛਾਣ ਜਾਈਦਾ ਉਹ ਕੇਸ ਵੇ ਤੋਂ ਕਿੱਦਾਂ, ਮਤਲਬ ਬਹੁਤ ਵਧੀਆ ਨੇਚਰ ਆ। ਤੁਸੀਂ ਵੀ ਕਦੇ ਮਿਲ ਕੇ ਜਾਈਓ ਤੇ ਬਹੁਤ ਵਧੀਆ ਸੁਭਾਅ ਆ ਪੂਰਾ ਐਨ।
ਬਹੁਤ ਵਧੀਆ।
ਤੇ ਤੁਸੀਂ ਕਦੀ ਵੀ ਆ ਕੇ ਉਹਨਾਂ ਨੂੰ ਮਿਲਣਾ ਹੋਵੇ, ਤੁਹਾਨੂੰ ਇੱਦਾਂ ਨਹੀਂ ਮੱਥੇ ਵੱਟ ਪਾਉਣਗੇ। ਵਧੀਆ ਸਾਡੀ ਸੇਵਾ ਕੀਤੀ, ਸਾਰਾ ਕੁਛ ਕੀਤਾ, ਫੋਨ ਕੀਤਾ। ਹੁਣ ਆਪਾਂ ਇਨਵਾਈਟ ਵੀ ਕੀਤਾ, ਆਪਣੇ ਪਿੰਡ ਟੂਰਨਾਮੈਂਟ ਆ 8, 9, 10 ਤਰੀਕ ਨੂੰ। 10 ਤਰੀਕ ਨੂੰ ਉਹਨਾਂ ਨੇ ਆਪਣੇ ਪਿੰਡ ਆਉਣਾ ਆ ਟੂਰਨਾਮੈਂਟ 'ਤੇ ਵੀ, ਅਤੇ ਉੱਦਣ ਵੀ ਤੁਹਾਡੀ ਜ਼ਰੂਰ ਵੀਡੀਓ ਦੇ ਵਿੱਚ ਤੁਹਾਡੀ ਮੁਲਾਕਾਤ ਕਰਾਵਾਂਗੇ 0300 ਵਾਲੇ ਨਾਲ। Okay bye.
ਨਹੀਂ ਬਾਈ ਕਾਹਤੇ, ਹਲੇ ਤਾਂ ਰਾਹ 'ਚ ਬੈਠੇ ਆ, ਘਰੇ ਜਾਵਾਂਗੇ।
ਉਹ ਖਾ ਲਈਏ ਕੁਛ।
ਖਾ ਲਈਏ ਮਤਲਬ। ਓਕੇ। ਤੇ ਇਹਨਾਂ ਨੂੰ ਭੁੱਖ ਲੱਗੀ, ਲੱਗੀ ਨਹੀਂ, ਬਸ ਇੱਕ ਰੀਜਨ ਹੀ ਹੁੰਦਾ ਵੀ ਕੁਛ ਖਾ ਕੇ ਜਾਣਾ ਕਿਤੇ ਰਾਤ ਨੂੰ ਨਾ।
ਲੱਗਾ ਭੁੱਖ?
ਓਕੇ।
ਹੁਣ ਆਪਣਾ ਆਰਡਰ ਆ ਗਿਆ। ਮੈਂ ਤੇ ਮੰਮੀ ਨੇ ਕਰਾਈ ਸੈਂਡਵਿਚ, ਪਾਪਾ ਨੇ ਕਰਾਇਆ ਰੈਪ।
ਖਾ ਪੀ ਕੇ ਹੁਣ ਚੱਲੀਏ ਘਰ ਨੂੰ, ਹਨੇਰਾ ਹੋ ਗਿਆ ਬਹੁਤ।
ਜਿੱਦਾਂ ਸ਼ਹਿਰ 'ਚ ਕਿੰਨੀ ਰੌਣਕ ਆ, ਤਾਂ ਆਪਣੇ ਪਿੰਡਾਂ 'ਚ ਕੁੱਖ ਨਹੀਂ ਹੋਣਾ। ਹੈਨਾ? ਰਹਿਣਾ ਕੋਈ ਗੱਲ ਹੀ ਨਹੀਂ।
ਹੁਣ ਫੇਰ ਟੱਕਰ ਗਏ। ਹਾਂਜੀ।
ਓਕੇ।
ਮਿਲ ਕੇ ਨਹੀਂ ਕਹਿੰਦੇ, ਮਿਲਾਇਆ ਨਹੀਂ, ਬਾਅਦ ਚ ਕਹਿੰਦੇ ਘਰ ਦੇ ਕਹਿੰਦੇ।
ਕੋਈ ਗੱਲ ਹੀ ਨਹੀਂ।
ਫੇਰ ਟੱਕਰ ਗਏ ਆਪਾਂ ਨੂੰ ਭਾਜੀ ਹੁਣੀ, ਹਨਾ?
ਸੈਰ ਕਰਦੇ। ਭਾਈ ਗੁੱਸਾ ਕਰਦਾ, ਕਹਿੰਦਾ ਹੈਰੀ ਦਾ ਪਿਆਰ ਸੀਗਾ ਮੰਮੀ ਹੁਣਾਂ ਜਿਹੜਾ ਤੁਸੀਂ ਲੈ ਕੇ ਨਹੀਂ ਆਏ। ਦੇਖ ਲਓ ਪਿੱਛੇ ਆਇਆ ਹੁਣ, ਮੈਂ ਕਹਿੰਦਾ ਤੁਸੀਂ ਲੈ ਕੇ ਨਹੀਂ ਆਏ ਪਿਆਰ। ਇਦਾਂ ਹੁੰਦਾ ਸਿਸਟਮ।
ਚਲੋ ਫੇਰ ਆ ਜਾਓ ਹੁਣ ਆਪਾਂ ਵੀ।
ਪਹੁੰਚ ਗਏ ਆ। ਹੈਰੀ ਗੱਡੀ ਕਰਾਉਂਦਾ, ਦੇਖਿਓ।
ਹੋਰ ਰੁਕ ਜਾ।
ਮੂੰਹ ਦੇਖਿਓ ਇਹਦਾ। ਹਾਏ, ਖਿੱਝ ਗਿਆ, ਗੱਡੀ ਮੈਨੂੰ ਫੜਾ ਦੋ ਦਵਾ ਸਾਡਾ। 8:30 ਹੋ ਗਏ ਆ। ਸਤਿੰਦਰ ਸਰਤਾਜ ਦੇ ਗਾਣੇ ਲਾ ਕੇ ਤਾਂ ਅਸੀਂ ਇੱਥੋਂ ਤੁਰ ਪਏ ਸੀ।
ਲਾਈਟਾਂ ਲੂਟਾਂ ਬੁਝਾ ਦੇ ਆ।
ਪਹੁੰਚ ਹੀ ਗਿਆ ਬਾਬਾ ਟਾਈਮ।
ਹਨੇਰਾ ਹੋ ਗਿਆ ਕਾਫੀ। ਆਪਾਂ ਨੂੰ ਹੀ ਲੱਗਦਾ ਸ਼ਹਿਰ 'ਚ ਤਾਂ।
ਇੱਕ ਮੰਮੀ ਲਈ, ਇੱਕ ਪਾਪੇ ਲਈ।
ਕੀ?
ਸੈਂਡਵਿਚ।
ਆਹੋ,
ਉਦਾਂ ਤਾਂ ਉਹਨਾਂ ਨੇ ਰੋਟੀ ਖਾ ਲਈ ਹੋਣੀ ਆ, ਪਰ ਫੇਰ ਵੀ ਚੱਲ ਹੁੰਦਾ ਹੀ ਆ।
ਉਹਨਾਂ ਨੂੰ ਪਤਾ ਹੁੰਦਾ ਜਿੱਦਣ ਲੇਟ ਹੋਵੇ ਤਾਂ ਖਾਣਾ ਹੀ ਖਾਣਾ। ਲਓ ਜੀ, ਆ ਗਏ ਘਰੇ। ਤੇ ਮਾਣੋ ਵੀ। ਮੰਮੀ, ਇਹਨੂੰ ਵੀ ਬਰਗਰ ਪਾ ਤਾ।
ਇਹਨੂੰ ਤਾਂ ਨਾਲ ਹੀ ਖਿਲਾਇਆ ਅੱਧਾ। ਹੋਰ ਇਹ ਘਰ ਦਾ ਮੈਂਬਰ ਜੋ ਆ।
ਹੈਰੀ ਲੱਗ ਪਿਆ ਅੱਗ ਸੇਕਣ, ਲੱਗਦਾ ਠੰਡ ਲੱਗਣ ਲੱਗ ਪਈ। ਹੈਰੀ, ਠੰਡ ਲੱਗਣ ਲੱਗ ਪਈ? ਥੱਕ ਗਿਆ ਹੈਰੀ। ਖਾ ਲਈ ਸੀ ਪਾਪਾ ਰੋਟੀ?
ਮੈਂ ਖਾ ਲਈ ਆਪੀ। ਹੁਣ ਖਾ ਕੇ ਹਟੇ ਆ ਜੇ, ਤੇ ਤੁਸੀਂ ਵੀ ਖਾ ਲਓ, ਖਾਣੀ ਤਾਂ।
ਅਸੀਂ ਤਾਂ ਉੱਥੇ ਖਾ ਆਏ ਸੀ।
ਅੱਛਾ।
ਤੇ ਤੁਹਾਡੇ ਲਈ ਜਿਹੜਾ ਲਿਆਂਦਾ ਸੀ, ਸੈਂਡਵਿਚ ਵੀ ਖਾ ਲਿਆ।
ਉਹ ਵੀ ਖਾ ਲਿਆ।
ਹਾਂ, ਵਾਧੂ ਹੈ।
ਪਨੀਰ ਨਾਲ ਭਰਿਆ ਸੀ, ਖਾ ਲਿਆ।
ਚੱਲ ਵਧੀਆ।
ਸਵਾਦ ਲੱਗਾ।
ਫੇਰ ਅਸੀਂ ਇਹ ਹਿਸਾਬ ਕਿਤਾਬ ਹੁੰਦਾ ਵੀ ਜਿਹੜੀ ਚੀਜ਼ ਆਪ ਲਿਆਉਣੀ ਹੁੰਦੀ ਆ, ਤੇ ਇਹਨਾਂ ਨੂੰ ਵੀ ਖਿਲਾਉਣੀ ਹੁੰਦੀ ਆ, ਕਿਉਂਕਿ ਇਹ ਵੀ ਨਿਆਣਿਆਂ ਵਾਂਗੂ ਫਿਰ ਗੁੱਸਾ ਕਰ ਜਾਂਦੇ, ਨਹੀਂ ਤਾਂ ਵੀ ਸਾਡੇ ਲਈ ਨਹੀਂ ਕੋਈ ਚੀਜ਼ ਲਿਆਂਦੀ। ਚਲੋ, ਓਕੇ, ਬਾਏ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸੰਘਾ ਫੈਮਿਲੀ ਨੂੰ YouTube ਤੇ, ਤੇ ਬਲੌਗ ਜਰੂਰ ਸ਼ੇਅਰ ਵੀ ਕਰਿਆ ਕਰੋ ਤੇ ਦੇਖਿਆ ਵੀ ਕਰੋ। ਤੇ ਮਿਲਦੇ ਆ ਨੈਕਸਟ ਬਲੌਗ 'ਚ। ਬਹੁਤ ਵਧੀਆ ਅੱਜ ਦਾ ਪੋਡਕਾਸਟ ਗਿਆ, ਘੱਟੋ ਘੱਟ ਮੇਰੇ ਖਿਆਲ ਨਾਲ 40-45 ਮਿੰਟਾਂ ਦਾ ਬਣਿਆ। ਤੇ ਗਾਂਹ ਤੁਸੀਂ ਦੇਖਿਓ, ਆ ਜਾਣਾ ਹੈ ਆਪਣੇ ਚੈਨਲ ਤੇ ਵੀ ਆ ਜਾਊ ਹਫ਼ਤੇ ਕੁ 5 ਦਿਨਾਂ 'ਚ, ਜਿੰਨੇ ਵੀ ਦਿਨ ਚ ਆਊਗਾ ਫਿਰ ਤੁਹਾਨੂੰ ਦੱਸਾਂਗੇ। ਪਰ ਕੱਲ੍ਹ ਨੂੰ ਨੈਕਸਟ ਬਲੌਗ 'ਚ ਮਿਲਦੇ ਆ। ਦੱਬ ਕੇ ਸ਼ੇਅਰ ਕਰਿਆ ਕਰੋ, ਸਪੋਰਟ ਕਰੋ ਵੀਰੇ, ਆਪਾਂ ਨੂੰ ਤੁਹਾਡੇ ਸਪੋਰਟ ਦੀ ਲੋੜ ਆ। ਸਾਰੇ ਜਣੇ ਸਬਸਕ੍ਰਾਈਬ ਕਰ ਲਓ ਚੈਨਲ ਤੇ ਵੱਧ ਤੋਂ ਵੱਧ ਬਲੌਗ ਦੇਖਿਆ ਕਰੋ। Okay, bye.